ਸੂਤਰਾਂ ਦੇ ਹਵਾਲੇ ਤੋਂ ਬੜੀ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਪਾਕਿਸਤਾਨ ਨੇ ਭਾਰਤ ਨੂੰ, ਜੀ ਹਾਂ, ਦੱਸ ਦਈਏ ਕਿ ਕਾਲ ਕੀਤੀ ਹੈ, ਡੀਜੀਐਮਓ ਦੇ ਉੱਪਰ ਕਾਲ ਕੀਤੀ ਹੈ ਪਾਕਿਸਤਾਨ ਨੇ ਔਰ ਜੰਗ ਵਿਚਾਲੇ ਇਹ ਕਾਲ ਬੜੀ ਮਹੱਤਵਪੂਰਨ ਹੈ। ਕੀ ਪਾਕਿਸਤਾਨ ਘਬਰਾ ਗਿਆ? ਕੀ ਪਾਕਿਸਤਾਨ ਨੂੰ ਪਤਾ ਲੱਗ ਚੁੱਕਿਆ ਕਿ ਉਹਨਾਂ ਦੀ ਆਰਥਿਕ ਮੰਦਹਾਲੀ ਜਿੰਨੀ ਹੋਈ ਪਈ ਹੈ, ਅਜਿਹੇ ਦੇ ਵਿੱਚ ਉਹ ਕਿਸੇ ਵੀ ਤਰ੍ਹਾਂ ਦੇ ਨਾਲ ਜਿਹੜਾ ਇਹ ਅਫੋਰਡ ਨਹੀਂ ਕਰ ਸਕਣਗੇ ਜੰਗ ਜੋ ਭਾਰਤ ਦੇ ਨਾਲ ਚੱਲ ਰਹੀ ਆ? ਪਰ ਤੁਹਾਨੂੰ ਦੱਸ ਦਈਏ ਕਿ ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਰਾਈਟਰਸ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਰਾਈਟਰਸ ਜੋ ਕਿ ਨਿਊਜ਼ ਏਜੰਸੀ ਹੈ ਦੁਨੀਆ ਦੀ ਬਹੁਤ ਵੱਡੀ, ਤਾਂ ਉਹਨਾਂ ਨੇ ਸੀ ਐਨ ਐਨ news ਦੇ ਹਵਾਲੇ ਦੇ ਨਾਲ ਇਹ ਖਬਰ ਜਿਹੜੀ ਨਸ਼ਰ ਕੀਤੀ ਹੈ ਤੇ ਦੱਸ ਦਈਏ ਕਿ ਪਾਕਿਸਤਾਨ ਨੇ, ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨ ਨੇ ਲਗਾਤਾਰ ਛੱਬੀ ਹਮਲੇ ਕੱਲ ਭਾਰਤ ਦੇ ਵੱਖ-ਵੱਖ ਥਾਵਾਂ ਦੇ ਉੱਪਰ ਕੀਤੇ ਤੇ ਅੱਜ ਡੀਜੀਐਮਓ ਨੂੰ ਫੋਨ ਕੀਤਾ, ਡੀਜੀਐਮਓ ਨੂੰ ਕਾਲ ਕੀਤੀ ਗਈ ਹੈ ਪਾਕਿਸਤਾਨ ਦੇ ਵੱਲੋਂ। ਡੀਜੀਐਮਓ ਹੁੰਦੇ ਨੇ Director General of Military Operations, ਯਾਨੀ ਕਿ ਡਾਇਰੈਕਟਰ ਜਨਰਲ ਲਗਾਏ ਜਾਂਦੇ ਨੇ ਵੱਖੋ ਵੱਖਰੇ ਆਪਰੇਸ਼ਨ ਦੇ ਉੱਪਰ, ਚਾਹੇ ਜਿਵੇਂ ਤੁਸੀਂ ਕਸ਼ਮੀਰ ਵਾਲੇ ਮੁੱਦੇ ਤੇ ਲਾ ਲਓ, ਉੱਥੇ ਡਾਇਰੈਕਟਰ ਜਨਰਲ ਲਗਾਇਆ ਹੁੰਦਾ ਤੇ ਦੂਜੇ ਪਾਸੇ ਮਿਆਂਮਾਰ ਮਿਆਂਮਾਰ ਦੇ ਵਿੱਚ ਲਗਾਇਆ ਹੁੰਦਾ, ਜੇ ਉੱਥੇ ਕੋਈ ਰੌਲਾ ਚੱਲਦਾ ਤਾਂ ਵੱਖੋ ਵੱਖਰੇ ਜਿੰਨਾ ਜਿੰਨਾ ਸਟੇਟਾਂ ਦੇ ਵਿੱਚ, ਜਿੰਨਾ ਜਿੰਨਾ ਖਿੱਤਿਆਂ ਦੇ ਵਿੱਚ ਰੌਲਾ ਚੱਲਦਾ, ਉੱਥੇ ਡੀਜੀਐਮਓ ਦੀ ਨਿਯੁਕਤੀ ਕੀਤੀ ਜਾਂਦੀ ਹੈ, Director General of Military Operations। ਤਾਂ ਦੱਸ ਦਈਏ ਕਿ ਡੀਜੀਐਮਓ ਦੇ ਉੱਪਰ ਕਾਲ ਕੀਤੀ ਹੈ ਪਾਕਿਸਤਾਨ ਨੇ। ਦੂਜੇ ਪਾਸੇ ਮਾਰਕੋ ਰੂਬੀਓ ਨੇ, ਮਾਰਕੋ ਰੂਬੀਓ ਕੌਣ ਨੇ? ਮਾਰਕੋ ਰੂਬੀਓ ਐਨਐਸਏ ਨੇ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ ਅਮਰੀਕਾ ਦੇ। ਮਾਰਕੋ ਰੂਬੀਓ ਨੇ ਗੱਲਬਾਤ ਕੀਤੀ ਹੈ ਜੈ ਸ਼ੰਕਰ ਵਿਦੇਸ਼ ਮੰਤਰੀ ਦੇ ਨਾਲ ਭਾਰਤ ਦੇ, ਔਰ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਭਾਰਤ ਦੇ ਨਾਲ ਨਾਲ ਪਾਕਿਸਤਾਨ ਦੇ ਨਾਲ ਵੀ ਗੱਲਬਾਤ ਕਰ ਰਹੇ ਨੇ ਮਾਰਕੋ ਰੂਬੀਓ। ਤਾਂ ਲਗਾਤਾਰ ਇਸ ਜੰਗ ਨੂੰ ਰੋਕਣ ਦੇ ਲਈ, ਕਿਉਂਕਿ ਜੀ ਸੱਤ ਕੰਟਰੀ ਜਿਹੜਾ ਸਮੂਹ ਹੈ, ਜਿਹੜਾ ਜੀ ਸੱਤ ਸਮੂਹ ਹੈ, ਜਿਹਦੇ ਵਿੱਚ ਜਿਹੜਾ ਤੁਹਾਨੂੰ ਦੱਸ ਦਈਏ ਕਿ ਵੱਖੋ ਵੱਖਰੀਆਂ ਸੱਤ ਕੰਟਰੀਆਂ ਨੇ ਔਰ ਉਹਨਾਂ ਕੰਟਰੀਆਂ ਦੇ ਵਿੱਚੋਂ ਲਗਾਤਾਰ ਇਹ ਆਵਾਜ਼ਾਂ ਆ ਰਹੀਆਂ ਨੇ ਕਿ ਇਸ ਜੰਗ ਨੂੰ ਡੀਐਸਕਲੇਟ ਕੀਤਾ ਜਾਵੇ, ਜਾਣੀ ਕਿ ਵਧਾਇਆ ਨਾ ਜਾਵੇ, ਰੀਸਟ੍ਰੇਂਟ ਜਿਹੜਾ ਕੀਤਾ ਜਾਵੇ, ਇਸੇ ਹੀ ਰੋਕਣ ਦਾ ਕੰਮ ਕੀਤਾ ਜਾਵੇ। ਜੈ ਸ਼ੰਕਰ ਔਰ ਪਾਕਿਸਤਾਨ ਦੇ ਵਿਦੇਸ਼ ਮੰਤਰੀ ਦੇ ਨਾਲ ਲਗਾਤਾਰ ਟੱਚ ਦੇ ਵਿੱਚ ਨੇ। ਬਹੁਤ ਵੱਡੀ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਅਸੀਂ ਖੜੇ ਹਾਂ ਪਠਾਨਕੋਟ ਵਾਲੇ ਫਲਾਈਓਵਰ ਦੇ ਉੱਪਰ, ਤਾਂ ਇੱਥੋਂ ਦਾ ਤੁਸੀਂ ਮਾਹੌਲ ਦੇਖ ਸਕਦੇ ਹੋ ਕਿਵੇਂ ਕੱਲ ਪਠਾਨਕੋਟ ਪੂਰਾ ਦਹਿਲਾ ਦਹਿਲ ਗਿਆ ਸੀ, ਜਦੋਂ ਜਿਹੜਾ ਹੈਗਾ ਇੱਥੇ ਲਗਾਤਾਰ ਬੰਬਾਰੀ ਹੋਈ, ਲਗਾਤਾਰ ਡਰੋਨ ਮਿਜ਼ਾਈਲਾਂ ਪਾਕਿਸਤਾਨ ਦੇ ਵੱਲੋਂ ਸਿੱਟੀਆਂ ਗਈਆਂ। ਤਾਂ ਹੁਣ Canada, France, Germany, Italy, Japan, U S A ਔਰ ਯੂਨਾਈਟਿਡ ਕਿੰਗਡਮ, ਜਿਹੜਾ ਇਹ ਤੁਹਾਨੂੰ ਦੱਸ ਦਈਏ ਕਿ ਜੀ ਸੱਤ ਗਰੁੱਪ ਹੈ, ਇਹ ਲਗਾਤਾਰ ਟਰਾਈ ਕਰ ਰਿਹਾ ਹੈਗਾ ਕਿ ਵਾਰ ਨਾ ਹੋਵੇ, ਰੋਕਿਆ ਜਾਵੇ ਕਿਸੇ ਵੀ ਹਿਸਾਬ ਦੇ ਨਾਲ। ਤਾਂ ਅਮਰੀਕਾ ਦੇ ਜਿਹੜੇ ਐਨਐਸਏ ਨੇ ਉਹ ਅਜੀਤ ਡੋਵਾਲ ਦੇ ਨਾਲ ਵੀ ਗੱਲਬਾਤ ਕਰ ਰਿਹਾ, ਵਿਦੇਸ਼ ਮੰਤਰੀ ਦੇ ਨਾਲ ਵੀ ਗੱਲਬਾਤ ਕਰ ਰਿਹਾ, ਤੇ ਦੂਜੇ ਪਾਸੇ ਪਾਕਿਸਤਾਨ ਦਾ ਇਹ ਬਿਆਨ ਵੀ ਸਾਹਮਣੇ ਆਇਆ। ਪਾਕਿਸਤਾਨ ਨੇ ਕਿਹਾ ਜੇ ਗੱਲਬਾਤ ਹੁੰਦੀ ਹੈ ਤਾਂ ਇਸ ਜੰਗ ਨੂੰ ਰੋਕਿਆ ਜਾ ਸਕਦਾ। ਭਾਰਤ ਵੀ ਇਹੀ ਗੱਲ ਕਹਿ ਰਿਹਾ ਕਿ ਜੇ ਡਾਇਲੋਗ ਹੁੰਦਾ ਤਾਂ ਅਸੀਂ ਰੋਕਣ ਨੂੰ ਤਿਆਰ ਹਾਂ, ਪਰ ਜੇ ਪਾਕਿਸਤਾਨ ਬਾਜ਼ ਨਹੀਂ ਆਊਗਾ ਤਾਂ ਅਸੀਂ ਜਵਾਬੀ ਕਾਰਵਾਈ ਵੀ ਕਰਾਂਗੇ। ਤਾਂ ਦੱਸ ਦਈਏ ਕਿ ਸਭ ਤੋਂ ਵੱਡੀ ਔਰ ਐਕਸਕਲੂਸਿਵ ਜਾਣਕਾਰੀ pro punjab tv ਤੁਹਾਨੂੰ ਸਭ ਤੋਂ ਪਹਿਲਾਂ ਦੇ ਰਿਹਾ। ਰਾਇਟਰਜ਼ ਨੇ ਇਹ ਖਬਰ ਨਸ਼ਰ ਕੀਤੀ ਹੈ C N N news ਦੇ ਹਵਾਲੇ ਦੇ ਨਾਲ, ਜੋ ਕਿ ਇੰਟਰਨੈਸ਼ਨਲ ਮੀਡੀਆ, ਔਰ ਲਗਾਤਾਰ ਇਹ ਖਬਰ ਵਾਇਰਲ ਜਿਹੜੀ ਹੈ, ਤੁਹਾਨੂੰ ਦੱਸ ਦਈਏ ਕਿ ਖਬਰ ਨਸ਼ਰ ਕੀਤੀ ਹੈ ਕਿ ਡੀਜੀਐਮਓ ਨੂੰ ਕਾਲ ਕੀਤੀ ਹੈ ਪਾਕਿਸਤਾਨ ਨੇ। ਕੀ ਜਿਹੜਾ ਇਸ ਟੈਨਸ਼ਨ ਵਾਲੇ ਮਾਹੌਲ ਦੇ ਵਿੱਚ ਕਾਲ ਕਰਨੀ, ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ। ਤੁਸੀਂ ਦੇਖੋ, ਆਸੇ-ਪਾਸੇ ਦੇ ਬਿਲਕੁਲ ਸੁੰਨ ਸਰਾਂ ਪਸਰੀ ਪਈ ਹੈ, ਕਿਉਂਕਿ ਜਿਸ ਹਿਸਾਬ ਦਾ ਕੱਲ ਹਮਲੇ ਹੋਏ, ਹੁਣ ਜਿਵੇਂ ਯੂ ਐਸ ਏ ਇੰਟਰਵੈਂਸ਼ਨ ਕਰ ਰਿਹਾ ਹੈਗਾ, ਯੂ ਐਸ ਏ ਨੂੰ ਪਤਾ ਹੈ ਕਿ ਜੇ ਉਸਨੇ ਇਸ ਸਾਈਡ ਦੇ ਵਿੱਚ ਜਿਹੜਾ ਜੇ ਉਸਨੇ ਏਸ਼ੀਆ ਦੇ ਵਿੱਚ ਆਪਣਾ ਬਣਾ ਕੇ ਰੱਖਣਾ ਰੁਤਬਾ, ਤਾਂ ਫਿਰ ਜਿਵੇਂ ਚਾਈਨਾ ਅੱਗੇ ਵਧ ਰਿਹਾ ਤਾਂ ਚਾਈਨਾ ਦੀ ਪਾਵਰ ਨੂੰ ਟੱਕਰ ਦੇਣ ਦੇ ਲਈ ਭਾਰਤ ਦੀ ਅਮਰੀਕਾ ਨੂੰ ਸਭ ਤੋਂ ਵੱਧ ਲੋੜ ਹੈ। ਅਮਰੀਕਾ ਨੂੰ ਭਾਰਤ ਦੀ ਸਭ ਤੋਂ ਜ਼ਿਆਦਾ ਲੋੜ ਹੈ ਇਸ ਮਾਮਲਿਆਂ ਦੇ ਵਿੱਚ। ਚਾਈਨਾ ਨੂੰ ਜੇ ਕੱਲ੍ਹ ਨੂੰ ਟੱਕਰ ਦੇਣੀ ਹੈਗੀ ਅਮਰੀਕਾ ਨੇ, ਤਾਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਹੁਣ ਕੀ ਹੋ ਸਕਦਾ ਅੱਗੇ ਦੇਖਣਾ ਹੋਊਗਾ, ਪਰ ਤੁਹਾਨੂੰ ਸਭ ਤੋਂ ਵੱਡੀ ਅਪਡੇਟ ਦੇ ਦਿੰਦੇ ਆ, ਜੰਗ ਰੋਕਣ ਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਇੰਟਰਨੈਸ਼ਨਲ ਪੱਧਰ ਤੇ। ਪਹਿਲੇ ਤਿੰਨ ਚਾਰ ਦਿਨ ਅਮਰੀਕਾ ਨੇ ਭੋਰਾ ਵੀ ਇੰਟਰਸਟ ਨਹੀਂ ਦਿਖਾਇਆ ਸੀ, ਟਰੰਪ ਬੇਫਾਲਤੂ ਬਿਆਨ ਦੇ ਰਹੇ ਸੀ, ਪਰ ਹੁਣ ਜਿਹੜਾ ਹੈਗਾ ਤੁਹਾਨੂੰ ਦੱਸ ਦਈਏ ਕਿ ਜਿਹੜੇ ਮਾਰਕੋ ਰੂਬੀਓ ਨੇ, N S A, national security adviser ਨੇ ਅਮਰੀਕਾ ਦੇ, ਉਹਨਾਂ ਦੇ ਵੱਲੋਂ ਕਾਲ ਕੀਤੀ ਗਈ ਹੈ ਪਾਕਿਸਤਾਨ ਦੇ ਵਿਦੇਸ਼ ਮੰਤਰੀ ਉੱਤੇ। ਉਸ ਤੋਂ ਬਾਅਦ ਕਾਲ ਕੀਤੀ ਗਈ ਹੈ ਐਸ ਜੈ ਸ਼ੰਕਰ, ਭਾਰਤ ਦੇ ਵਿਦੇਸ਼ ਮੰਤਰੀ। ਤਾਂ ਲਗਾਤਾਰ ਤੁਹਾਨੂੰ ਕੱਲੀ ਕੱਲੀ ਅਪਡੇਟ ਦਿਖਾਉਂਦੇ ਰਹਾਂਗੇ।